ਬਿਜਲੀ ਘਰ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਤਾਂ ਦੱਸ ਦਈਏ ਕਿ ਬਿਜਲੀ ਦਾ ਕੀਮਤੀ ਸਮਾਨ ਇੱਥੋਂ ਚੋਰ ਲੈ ਕੇ ਰਫੂ ਚੱਕਰ ਹੋ ਗਏ ਨੇ। ਦਰਅਸਲ ਇਹ ਤਸਵੀਰਾਂ ਦੜਬਾ ਦੀਆਂ ਨੇ, ਜਿੱਥੇ ਬਿਜਲੀ ਗ੍ਰਿਡ ਦੇ ਵਿੱਚ ਦੇਰ ਰਾਤ ਚੋਰੀ ਹੁੰਦੀ ਹੈ ਤੇ ਸਵੇਰ ਦੇ ਟਾਈਮ ਬਿਜਲੀ ਮੁਲਾਜ਼ਮ ਬਿਜਲੀ ਗ੍ਰਿਡ ਦੇ ਵਿੱਚ ਪਹੁੰਚੇ ਤਾਂ ਉਹਨਾਂ ਵੇਖਿਆ ਕਿ ਬਿਜਲੀ ਘਰ ਦੇ ਤਕਰੀਬਨ ਇੱਕ ਦਰਜਨ ਦੇ ਕਰੀਬ ਕਮਰਿਆਂ ਦੇ ਜਿੰਦੇ ਟੁੱਟੇ ਹੋਏ ਸਨ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਗਈ। ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਇਸ ਮੌਕੇ ਦਿੜਬਾ ਦੇ ਐਕਸੀਅਨ ਸੁਖਵੰਤ ਸਿੰਘ ਧੀਮਾਨ ਨੇ ਦੱਸਿਆ ਕਿ ਬਿਜਲੀ ਘਰ ਦਾ ਬਹੁਤ ਸਾਰਾ ਕੀਮਤੀ ਸਮਾਨ ਚੋਰੀ ਹੋਣ ਦਾ ਵੀ ਖਦਸ਼ਾ ਹੈ ਤੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਕਾਫੀ ਕੀਮਤੀ ਸਮਾਨ ਜਿਹੜਾ ਚੋਰੀ ਹੋਇਆ, ਸਟਾਕ ਚੈੱਕ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਹੈ ਕਿ ਆਖਰ ਕਿੰਨੇ ਲੱਖ ਦਾ ਨੁਕਸਾਨ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕਰਕੇ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਜਾਵੇ ਤੇ ਵਿਭਾਗ ਦਾ ਸਮਾਨ ਬਰਾਮਦ ਕਰਾਇਆ ਜਾਵੇ। ਉਧਰ ਪੁਲਿਸ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਜਾਂਚ ਕਰਨ ਦੀ ਗੱਲ ਆਖ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਚੋਰਾਂ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ।
ਬਿਜਲੀ ਗ੍ਰਿਡ ਦੇ ਵਿੱਚ ਇੱਕ ਚੋਰੀ ਦੀ ਘਟਨਾ ਹੋਈ ਹੈਗੀ, ਕਿਸ ਤਰ੍ਹਾਂ ਪਤਾ ਲੱਗਿਆ ਸਰ, ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਮੈਨੂੰ ਸਵੇਰੇ 7:30 ਵਜੇ ਮੇਰੇ ਦਫ਼ਤਰ ਦਾ ਜੇਈ ਹੈ ਗੁਰਧੀਰ ਸਿੰਘ, ਉਹਨੇ ਮੈਨੂੰ ਫੋਨ ਤੇ ਦੱਸਿਆ ਵੀ ਸਰ, ਇਦਾਂ ਕਰਕੇ ਚੋਰੀ ਹੋ ਗਈ ਹੈ, ਵੀ ਆਪਣੇ ਜਿੰਦੇ ਤੋੜੇ ਪਏ ਨੇ। ਤੇ ਮੈਂ ਤੁਰੰਤ ਸੁੱਤਾ ਉੱਠ ਕੇ ਉਸੇ ਟਾਈਮ ਇੱਥੇ 5 ਮਿੰਟ ਦੇ ਵਿੱਚ ਦਫ਼ਤਰ 'ਚ ਪਹੁੰਚ ਗਿਆ। ਇੱਥੇ ਮੈਂ ਸਾਡੇ ਮੁਲਾਜ਼ਮਾਂ ਦੇ ਨਾਲ ਆ ਕੇ ਦੇਖਿਆ ਤੇ ਜਿੰਦੇ ਲਗਭਗ ਸਾਰੇ ਜਿੰਦੇ ਤੋੜੇ ਪਏ ਨੇ, 11-12 ਜਿੰਦੇ ਨੇ ਜਿਹੜੇ ਤੋੜੇ ਪਏ ਨੇ ਤੇ ਸਮਾਨ ਚੋਰੀ ਹੋਇਆ। ਸਮਾਨ ਚੋਰੀ ਹੋਇਆ ਜਿਹੜਾ ਉਹ ਲਗਭਗ ਤਕਨੀਕੀ ਸਮਾਨ ਚੋਰੀ ਹੋਇਆ, ਜਿਵੇਂ ਸਾਡਾ ਬਿਜਲੀ ਦਾ ਸਮਾਨ ਹੈ ਜਿਹੜਾ, ਜਿਹਦੇ ਨਾਲ ਅਸੀਂ ਬਿਜਲੀ ਦੀਆਂ ਲਾਈਨਾਂ ਦਾ ਕੰਮ ਕਰਦੇ ਹਾਂ, ਜਾਂ ਜਿਵੇਂ ਬੈਟਰੀਆਂ ਨੇਗੀਆਂ, ਕੰਪਿਊਟਰ ਜਿਹੜਾ ਸਾਡੇ ਇਨਵਰਟਰ ਸਿਸਟਮ ਆ ਉਹਦੀਆਂ ਬੈਟਰੀਆਂ ਲੈ ਗਏ ਨੇਗੇ, ਡਰਾਈ ਬੈਟਰੀ ਜਿਵੇਂ ਹੈਗੀਆਂ ਹੁੰਦੀਆਂ ਨੇ ਉਹ ਲੈ ਗਏ ਨੇ। ਤੇ ਇਹੋ ਜਿਹਾ ਕੁਛ ਜਿਹੜਾ ਨਿੱਕ ਸੁੱਕ ਜਿਹੜਾ ਹੈਗਾ ਉਹ ਬਿਜਲੀ ਲਾਈਨਾਂ ਨਾਲ ਸੰਬੰਧਿਤ ਸਮਾਨ ਲੈ ਕੇ ਗਏ ਨੇ। ਤੇ ਬਾਕੀ ਜਿਹੜਾ ਹੋਰ ਸਮਾਨ ਆ, ਜਿਵੇਂ ਕਾਗਜ਼ ਪੱਤਰ ਨੇ ਫਰੋਲਾ ਫਰਾਲੀ ਕੀਤੀ ਹੋਈ ਹੈ, ਜਿਵੇਂ ਸਾਡੀਆਂ ਅਲਮਾਰੀਆਂ ਨੇ ਉਹਨਾਂ ਦੀ ਫਰੋਲਾ ਫਰਾਲੀ ਕੀਤੀ ਹੋਈ ਹੈ। ਤੇ ਪਰ ਅਲਮਾਰੀਆਂ ਦੇ ਵਿੱਚ ਹਜੇ ਕੀ ਰਿਕਾਰਡ ਲੈ ਕੇ ਗਏ ਨੇ ਜਾਂ ਕੋਈ ਹੋਰ ਜ਼ਰੂਰੀ ਰਿਕਾਰਡ ਲੈ ਗਏ ਨੇ, ਉਹ ਹਜੇ ਦਰਿਆਫਤ ਕਰਨ ਲੱਗੇ ਹੋਏ ਆ। ਸਾਡੇ ਦਫ਼ਤਰ ਖੋਲ੍ਹਿਆ ਸੀ ਨੇ ਤੇ ਪੁਲਿਸ ਡਿਪਾਰਟਮੈਂਟ ਵੀ ਆਇਆ ਤੇ ਉਹਨਾਂ ਵੱਲੋਂ ਵੀ ਆਪਦੀ ਡਿਊਟੀ ਕੀਤੀ ਜਾ ਰਹੀ ਹੈ। ਤੇ ਬਾਕੀ ਸਮਾਨ ਜਿੰਨਾ ਚੋਰੀ ਹੋਈ ਉਹਦੀ ਐਗਜ਼ੈਕਟ ਨਹੀਂ ਪਤਾ ਲੱਗ ਰਿਹਾ, ਕਿਉਂਕਿ ਹਜੇ ਹੁਣੀ ਹਜੇ ਅਸੀਂ ਆਏ ਸੀਗੇ, ਉਹ ਦੇਖ ਰਹੇ ਹਾਂ ਕਿ ਵੀ ਕਿੰਨਾ ਕੁ ਸਮਾਨ ਚੋਰੀ ਹੋਇਆ। ਪਰ
ਕਿੱਡੇ ਕੁ ਪੱਧਰ ਦੀ ਚੋਰੀ ਲੱਗਦੀ ਹੈ ਤੁਹਾਨੂੰ?
ਇਹ ਦੇਖੋ ਜੀ, ਹੈ ਟੈਕਨੀਕਲ ਸਮਾਨ ਚੋਰੀ ਹੈ ਇਹ। ਕੋਈ ਜਿਵੇਂ ਇਸ ਤਰ੍ਹਾਂ ਲੱਗਦਾ ਵੀ ਕੋਈ ਬਿਜਲੀ ਦਾ ਕੰਮ ਕਰਨ ਵਾਲਾ ਵਿਅਕਤੀ, ਜਿਹਨੇ ਕੋਈ ਮੰਨ ਲਓ ਕਿ ਠੇਕੇਦਾਰੀ ਕਰਦਾ ਹੋਵੇ ਜਾਂ ਕੋਈ ਹੋਰ ਕੋਈ ਇਹੋ ਜਿਹਾ ਵਿਅਕਤੀ ਲੱਗਦਾ ਵੀ ਜਿਹਦੇ ਕੰਮ ਆਉਣ ਵਾਲਾ ਸਮਾਨ ਹੈ, ਜਾਂ ਫਿਰ ਇਹਨੂੰ ਕਿਤੇ ਉਹ ਜਾ ਕੇ ਵੇਚੂਗਾ, ਫਿਰ ਉਦੋਂ ਪਤਾ ਲੱਗੂਗਾ। ਸੋ ਸਮਾਨ ਜਿਹੜਾ ਚੋਰੀ ਹੋਇਆ ਉਹ ਟੈਕਨੀਕਲ ਚੋਰੀ ਹੋਇਆ, ਇਲੈਕਟ੍ਰੀਕਲ ਦਾ ਸਮਾਨ ਚੋਰੀ ਹੋਇਆ।
ਸਰ, ਸ਼ੱਕ ਵੀ ਜਤਾਈ ਜਾ ਰਹੀ ਕਿਸੇ ਵਿਅਕਤੀ ਤੇ?
ਸ਼ੱਕ ਦੇਖੋ, ਸਾਨੂੰ ਸ਼ੱਕ ਸਾਡੇ ਦੇਖਦੇ ਹਾਂ ਕਿ ਬੰਦਿਆਂ ਨੂੰ ਦਰਿਆਫਤ ਕਰਨ ਲੱਗੇ ਹੋਏ ਹਾਂ, ਹਜੇ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਤੇ ਸ਼ੱਕ ਤਾਂ ਸਾਨੂੰ ਹੈ ਜ਼ਰੂਰ, ਪਰ ਹਜੇ ਮੈਂ ਪਬਲਿਕਲੀ ਨਹੀਂ ਕਹਿ ਸਕਦਾ। ਉਹ ਅਸੀਂ ਪੁਲਿਸ ਨੂੰ ਉਹਨਾਂ ਦਾ ਨਾਮ ਵਗੈਰਾ ਜਿਹੜੇ ਵੀ ਸਾਨੂੰ ਸ਼ੱਕ ਹੈਗਾ ਬੰਦਿਆਂ ਦਾ ਉਹ ਦੇ ਦਿੰਦੇ ਹਾਂ ਤੇ ਉਹ ਉਹਨਾਂ ਦੀ ਲੋਕੇਸ਼ਨ ਵਗੈਰਾ ਚੈੱਕ ਕਰਨਗੇ, ਉੱਥੋਂ ਪਤਾ ਲੱਗ ਜਾਏਗਾ ਜੀ।
ਸਰ, ਕੀ ਲੱਗਦਾ ਜੀ ਕੋਈ ਫੋਰੈਂਸਿਕ ਵਿਭਾਗ ਦੀ ਟੀਮ ਵਗੈਰਾ ਤੋਂ ਚੈਕਿੰਗ ਕਰਾਉਣੀ ਚਾਹੀਦੀ ਹੈਗੀ ਹੈ?
ਹਾਂਜੀ, ਬਿਲਕੁਲ ਜੀ, ਇਹ ਹੋਣਾ ਚਾਹੀਦਾ ਹੈਗਾ। ਜਿਵੇਂ ਹੁਣ ਪੈਰਾਂ ਦੇ ਨਿਸ਼ਾਨ ਹੈਗੇ ਨੇ ਉੱਥੇ, ਪੈਰਾਂ ਦੇ ਨਿਸ਼ਾਨ ਹੈਗੇ ਨੇ ਤੇ ਕੈਮਰੇ ਲੱਗੇ ਨੇ ਨਾਲੇ ਦੁਆਲੇ, ਕੈਮਰਿਆਂ ਨੂੰ ਖੰਗਾਲਣਾ ਚਾਹੀਦਾ। ਮੇਨ ਰੋਡ 'ਤੇ ਵੀ ਕੈਮਰੇ ਲੱਗੇ ਨੇ, ਉੱਥੋਂ ਵਹੀਕਲ ਦਾ ਪਤਾ ਲੱਗ ਸਕਦਾ ਵੀ ਕਿਹੜੇ ਵਹੀਕਲ 'ਚ ਗਏ ਨੇ, ਫਿਰ ਉਦੋਂ ਅੱਗੇ ਪਤਾ ਲੱਗ ਸਕਦਾ। ਤੋ ਫੋਰੈਂਸਿਕ ਨੂੰ ਪੁਲਿਸ ਵਿਭਾਗ ਵੈਸੇ ਕਰ ਰਹੀ ਹੈ, ਫੋਰੈਂਸਿਕ ਵਿਭਾਗ ਨੂੰ ਵੀ ਚਾਹੀਦਾ ਇੱਥੇ ਉਹਨਾਂ ਨੂੰ ਜਿਹੜੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਤਾਂ ਜੋ ਕਿ ਕੱਲ੍ਹ ਨੂੰ ਹੋਰ ਵੱਡਾ ਕੋਈ ਹਾਦਸਾ ਨਾ ਵਾਪਰ ਸਕੇ।
ਐਡਮਿਸ਼ਨ ਓਪਨ। ਚੰਗੀ ਤੇ ਉੱਚ ਪੱਧਰੀ ਸਿੱਖਿਆ ਪ੍ਰਾਪਤ ਕਰਨ ਦੇ ਲਈ ਅੱਜ ਹੀ ਪਹੁੰਚੋ Shiva Group of Institute, Gujra Road, Dirba ਵਿਖੇ, ਜਿੱਥੇ ਤੁਹਾਨੂੰ ਮਿਲਣਗੇ ਬਹੁਤ ਸਾਰੇ ਕੋਰਸ, ਬਹੁਤ ਘੱਟ ਖਰਚੇ ਤੇ ਤਜਰਬੇਕਾਰ ਅਧਿਆਪਕ ਤੁਹਾਡੀ ਬਦਲ ਦੇਣਗੇ ਜ਼ਿੰਦਗੀ। ਇਲਾਕੇ ਦਾ ਮੰਨਿਆ ਪਰਮੰਨਿਆ ਕਾਲਜ, ਪਹਿਲਾਂ ਆਓ ਤੇ ਪਹਿਲਾਂ ਐਡਮਿਸ਼ਨ ਪਾਓ।